ਲਓ ਜੀ, ਹੁਣ ਤੁਹਾਡੇ ਕੋਲੇ ਚਮਕੀਲੇ ਦਾ ਇੱਕ ਨੰਨਾ ਮੁੰਨਾ ਜਿਹਾ ਕਲਾਕਾਰ ਜੋ ਉਹਨੂੰ ਸਮਰਪਿਤ ਹੈ। ਅੱਜ 37ਵੀਂ ਜੋ ਉਹਨਾਂ ਦਾ ਸੱਭਿਆਚਾਰਕ ਜੋ ਇੱਥੇ ਮੇਲਾ ਉੱਥੇ ਪਹੁੰਚਿਆ ਹੋਇਆ ਉਹਨਾਂ ਦੀ ਯਾਦ ਵਿੱਚ, ਤੇ ਅੱਜ ਉਸ ਨੰਨੇ ਜੇ ਆਪਾਂ ਕਲਾਕਾਰ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ। ਹਾਂਜੀ, ਕੀ ਨਾਮ ਜੀ ਤੁਹਾਡਾ?
ਫਤਿਹ ਸਿੰਘ।
ਫਤਿਹ ਸਿੰਘ, ਬਹੁਤ ਵਧੀਆ ਨਾਮ। ਅੱਜ ਤੁਸੀਂ ਮੇਲੇ ਤੇ ਆਏ ਹੋ, ਕੀ ਕਰੋਗੇ? ਗਾਓਗੇ? ਕੀ ਗਾਓਗੇ?
ਉਹਨਾਂ ਦਾ ਗਾਣਾ ਗਾਊਂਗਾ।
ਦੋ ਕੁ ਲਾਈਨਾਂ ਸੁਣਾ ਦਿਓ ਫਿਰ।
ਸੁਪਰਹਿੱਟ ਜੋੜੀ, ਬੁਲੰਦ ਆਵਾਜ਼ ਦੇ ਮਾਹਿਰ ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਦੀ ਜੋੜੀ ਰਹਿੰਦੀ ਦੁਨੀਆ ਤੱਕ ਅਮਰ ਰਹੇ। ਅੱਜ ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ ਚ ਕਦੇ ਨਾ ਲੜੀਏ। ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ ਚ ਕਦੇ ਨਾ ਲੜੀਏ। ਵੈਰੀ ਘਰੇ ਜਾ ਕੇ ਵੀ ਕਦੇ ਨੀ ਖਾਈਦਾ, ਸੱਜਣਾ ਦੇ ਨਾਲ ਧੋਖਾ ਨੀ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨੀ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨੀ ਕਮਾਈਦਾ।
ਲਓ ਜੀ, ਬਹੁਤ ਬਹੁਤ ਵਧੀਆ ਇੱਕ ਮੈਸੇਜ ਹੈ ਕਿ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਆਹ ਬੱਚਾ ਜੋ ਚਮਕੀਲਾ ਜੀ ਤੋਂ ਪ੍ਰੇਰਨਾ ਲੈ ਕੇ ਇੱਕ ਬਹੁਤ ਸੋਹਣਾ ਉਹਨਾਂ ਦੀ ਯਾਦ ਵਿੱਚ ਇੱਥੇ ਗਾਣਾ ਗਾਣ ਆਇਆ ਹੈ। ਵੀ ਜ਼ੋਰਦਾਰ ਤਾੜੀਆਂ ਸਾਰੇ ਮਾਰ ਦਿਓ ਜੀ ਬੱਚੇ।